ਕਿਸੇ ਨੇ 855 ਲੈਣਾ ਹੈ, 24 ਮਾਡਲ, ਤਾਂ ਬਾਈ ਸੋਨਾਲਿਕਾ ਏਜੰਸੀ 'ਚ ਖੜਾ ਏ ਰੋਪੜ। ਚਲੋ ਜੀ ਬਾਈ, ਕੱਲ ਆਪਾਂ ਨੇ ਇਹਦੀ ਵੀਡੀਓ ਪਾਈ ਸੀ, ਮੈਨੂੰ ਕਈ ਸਾਰੇ ਵੀਰਾਂ ਦੇ ਫੋਨ ਫਾਨ ਆਏ ਕੱਲ। ਲੈ ਬਸ ਬਸ। ਆ ਵੀ ਬਾਈ ਵਿਕਾਊ ਆ ਟਰੈਕਟਰ, 9 ਮਾਡਲ ਹੈ ਇਹ। ਤੇ ਇਹਦੀ ਗੱਲ ਬਾਈ ਆਪਾਂ ਦੱਸੀ ਸੀਗੀ ਸਾਰੀ, ਜੋ ਵੀ ਡਿਟੇਲ ਹੈ ਗੱਲਬਾਤ। ਉਹ ਰੁਕ ਲੈ, ਰੁਕ ਲੈ। ਇਹ ਹੈਗਾ ਜੀ 2013 ਮਾਡਲ, ਠੀਕ ਹੈ ਜੀ। ਨੰਬਰ ਇਹਦਾ ਹੈਗਾ HP Nalagarh ਦਾ ਨੰਬਰ ਹੈ। ਤੇ ਕੱਲ ਆਪਣੇ ਨੰਬਰ ਨਹੀਂ ਸੀਗਾ, ਪਿੱਛੇ ਕਰ ਇਹਨੂੰ ਮਾੜਾ ਜਿਹਾ। ਤੇ ਅੱਜ ਇਹਦੀ ਆਪਾਂ ਤੁਹਾਨੂੰ ਦਿੰਦੇ ਆ ਬਾਈ ਥੋੜੀ ਜਿਹੀ ਡਿਟੇਲ। ਲੈ ਟਰੈਕਟਰ ਆ ਵੀ ਵਿਕਾਊ ਆ ਜੀ, 2009 ਮਾਡਲ ਹੈ। ਟਾਇਰ ਬਾਈ ਹੈਗੇ ਆ 70 75 ਪੈਸੇ, ਠੀਕ ਹੈ ਜੀ। ਬਾਕੀ ਬੱਲ ਆਇਆ ਬਾਈ, PB 07 number ਹੈ ਹੁਸ਼ਿਆਰਪੁਰ ਦਾ। ਇਹ ਵੀ ਟਰੈਕਟਰ ਵਿਕਾਊ ਆ ਬਾਈ, ਵਧੀਆ ਟਰੈਕਟਰ ਹੈ। ਜਿਹੜਾ ਆਹ ਟਰੈਕਟਰ ਆ ਬਾਈ, ਇਹ ਮਾਡਲ ਹੈਗਾ 13 ਜੀ। ਇਹਦਾ ਮੁੱਲ ਹੈਗਾ ਜੀ 1,60,000 ਰੁਪਈਆ। ਹਲ ਸੁਹਾਗਾ ਇਹਦੇ ਨਾਲ ਹੈ ਜੀ, ਉਹ ਤੁਹਾਨੂੰ ਨਾਲ ਮਿਲੂਗਾ ਜੋ ਵੀ ਸਮਾਨ ਹੈਗਾ, ਠੀਕ ਹੈ ਜੀ। ਬਾਕੀ ਤੁਸੀਂ ਆਪਣੀ ਆ ਕੇ ਤਸੱਲੀ ਕਰਨੀ ਹੋਈ ਕਰ ਲਿਓ। ਰੋਪੜ ਸਵਰਾਜ ਵਾਲੇ ਵੀਰਾਂ ਦੇ ਕੋਲ ਖੜਾ ਟਰੈਕਟਰ, ਠੀਕ ਹੈ ਜੀ। ਵਿੱਚ ਕੱਟੇ ਇਹਨਾਂ ਨੇ ਟਰੈਕਟਰ, ਠੀਕ ਆ। ਦਿਖਾਈ ਚੱਲਿਆ ਚੁੱਲਿਆ ਕਿੰਨਾ ਕੁ? ਟਾਇਰ ਟੂਰ ਬਾਈ ਨਾਲ ਦੇ ਆ ਟਰੈਕਟਰ ਦੇ, ਠੀਕ ਹੈ ਜੀ। ਤੇ ਬਾਕੀ ਜੋ ਵੀ ਗੱਲਬਾਤ ਹੈ ਰੇਟ ਦੀ ਮੌਕੇ ਤੇ ਹੋ ਜਾਊਗਾ। ਭਜਾਈ ਕਿੰਨਾ ਕੁ ਭੱਜਦਾ? ਭੱਜਦਾ ਬਹੁਤ ਆ ਬਾਈ ਇਹ। ਲੈ ਬਾਈ, ਤੋਰਾ ਤਾਂ ਇਹਦਾ ਬੜਿਆਂ ਦੇ ਬਰਾਬਰ ਆ ਬਾਈ ਟਰੈਕਟਰ ਦਾ। ਲੈ ਬਾਈ, ਉਹ ਬੱਸ ਕਰ, ਬੱਸ ਕਰ ਬਾਈ। ਬੱਚੇ ਨੂੰ ਚਲਾਉਣ ਦਾ ਬਹੁਤ ਸਵਾਦ ਆ, ਇੱਕੋ ਸਿਲੰਡਰ ਟਰੈਕਟਰ ਹੈ ਇਹ, ਠੀਕ ਹੈ ਜੀ। ਕਿਸੇ ਮੇਰੇ ਵੀਰ ਨੇ ਛੋਟੀ ਖੇਤੀ ਜਿੱਦਾਂ ਗੰਨੇ ਗੁੰਨੇ ਵਾਸਤੇ ਕਿਸੇ ਨੇ ਲੈਣਾ ਹੋਇਆ ਤਾਂ ਆ ਕੇ ਦੇਖ ਲਿਓ। ਸਵਰਾਜ ਏਜੰਸੀ 'ਚ ਖੜਾ ਹੈ, 1,60,000 ਮੁੱਲ ਹੈ। ਬਾਕੀ ਮਾੜਾ ਮੋਟਾ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਨੰਬਰ ਇਹਦਾ HP ਆ ਨਾਲਾਗੜ੍ਹ ਦਾ, NOC ਤੁਹਾਨੂੰ ਮਿਲ ਜੂਗੀ ਇਹਦੀ, ਠੀਕ ਹੈ ਜੀ। ਤੇ ਬਾਕੀ ਜਿਹੜੀ ਆਪਣੀ ਤਸੱਲੀ ਆ ਉਹ ਤੁਸੀਂ ਆਪਣੀ ਆ ਕੇ ਆਪ ਕਰਨੀ ਆ, ਠੀਕ ਹੈ ਜੀ। ਇਹ 9 ਮਾਡਲ ਹੈ, ਇਹਦਾ ਮੰਗਦੇ 2,95,000 ਰੁਪਈਆ। ਇਹਦਾ ਵੀ ਬਾਈ ਮੌਕੇ ਤੇ ਖੁੱਲਾ ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਲੈ ਬਾਈ, ਪੂਰਾ ਐਨ ਉੜਦਾ ਹਵਾ ਨਾਲ ਗੱਲਾਂ ਕਰਦਾ। ਬਾਕੀ ਬਾਈ ਇਹਨਾਂ ਕੋਲ ਹੋਰ ਵੀ ਪੁਰਾਣੇ ਟਰੈਕਟਰ, ਮੇਰੇ ਹਿਸਾਬ ਨਾਲ 20 ਤੋਂ 25 ਟਰੈਕਟਰ ਖੜ੍ਹੇ ਨੇ ਇਹਨਾਂ ਕੋਲ, ਠੀਕ ਹੈ ਜੀ। ਤੇ ਬਾਕੀ ਮਿੱਤਰੋ, ਦੋ ਟਰੈਕਟਰ ਨਾ ਆਪਣੇ ਇੱਧਰ ਸੋਨਾਲਿਕਾ ਵਾਲੇ ਵੀਰਾਂ ਕੋਲ ਖੜ੍ਹੇ ਆ ਵਿਕਾਊ, ਉਹ ਵੀ ਤੁਹਾਨੂੰ ਦਿਖਾਉਣੇ ਆ ਵੀਡੀਓ 'ਚ। ਇੱਕ ਟਰੈਕਟਰ 18 ਮਾਡਲ ਖੜ੍ਹਾ ਜੀ ਇਹਨਾਂ ਕੋਲ, DI 50, ਤਿੰਨ ਸਿਲੰਡਰ ਵਾਲਾ ਜੀ ਇਹ। ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਹੈਗੇ ਆ 75 ਪੈਸੇ ਚਾਰੇ, ਠੀਕ ਹੈ ਜੀ। ਮੂਹਰਲੇ ਟਾਇਰ ਗੁੱਡਈਅਰ ਦੇ ਨੇ, ਪਿਛਲੇ ਟਾਇਰ ਹੈਗੇ MRF ਦੇ। ਕੰਡੀਸ਼ਨ ਦੀ ਗੱਲ ਕਰੀਏ ਤਾਂ ਟਰੈਕਟਰ ਦੀ ਕੰਡੀਸ਼ਨ ਬਾਈ ਨਾ ਬਹੁਤੀ ਵਧੀਆ ਕਹਿ ਸਕਦੇ, ਨਾ ਘਟੀ ਕਹਿ ਸਕਦੇ, ਦਰਮਿਆਨੀ ਜਿਹੀ ਕੰਡੀਸ਼ਨ ਦਾ ਟਰੈਕਟਰ ਹੈ, ਠੀਕ ਹੈ ਜੀ। ਤੇ ਟਰੈਕਟਰ ਬਾਈ ਉੱਦਾਂ ਥੋੜ੍ਹਾ ਜਿਹਾ ਤੁਹਾਨੂੰ ਪਤਾ ਜਿੰਨੇ ਵੀ ਏਜੰਸੀਆਂ ਖੜ੍ਹੇ ਹੁੰਦੇ ਨੇ ਟਰੈਕਟਰ ਇਹ ਬਾਈ, ਇਹਨਾਂ ਨੂੰ ਕੋਈ ਕਿਸੇ ਤਰੀਕੇ ਦੀ ਪਾਲਸ ਪੂਲਸ ਧੋਤੇ ਵੀ ਨਹੀਂ ਹੁੰਦੇ, ਜਿਵੇਂ ਜਿੱਕਣ ਆ ਗਏ ਉੱਦਾਂ ਹੀ ਖੜ੍ਹੇ ਹੁੰਦੇ ਨੇ ਟਰੈਕਟਰ, ਠੀਕ ਹੈ ਜੀ। ਪਿੱਛੋਂ ਦੇਖ ਲਓ ਟਰੈਕਟਰ, ਰਿਮ ਰੁਮ ਚੈੱਕ ਕਰ ਲਓ, ਮਗਰਾੜ ਵਗੈਰਾ ਦੇਖ ਲਓ ਪਿੱਛੋਂ, ਠੀਕ ਹੈ ਜੀ। ਤੇ ਡਬਲ ਡਿਸਟਰੀਬਿਊਟਰ ਦੇ ਵਿੱਚ ਆ ਟਰੈਕਟਰ। ਤੇ ਬਾਕੀ ਗੱਲ ਕਰੀਏ ਹੁਣ ਇਹਦੇ ਰੇਟ ਦੀ, ਇਹਦਾ ਮੁੱਲ ਕਰਦੇ ਆ ਜੀ ਇਹ 4 ਲੱਖ ਰੁਪਈਆ, ਠੀਕ ਹੈ ਜੀ। 4 ਲੱਖ ਮੁੱਲ ਕਰਦੇ ਨੇ ਇਹ। ਬਾਕੀ ਇਹਦਾ ਜੋ ਵੀ ਗੱਲਬਾਤ ਹੈ ਤੁਹਾਨੂੰ ਮੌਕੇ ਤੇ ਦੱਸ ਦੇਣਗੇ ਇਹਦੀ, ਠੀਕ ਹੈ ਜੀ। ਬਾਕੀ ਜਿਹੜੀ ਜ਼ੀਰੋ ਜ਼ੀਰੋ ਗੱਲਬਾਤ ਉਹਦਾ ਬਾਈ ਸੌਦਾ ਕਰੇ ਤੇ ਹੋਣੀ ਆ ਆਏ ਤੇ। ਇੱਧਰੋਂ ਵੀ ਕੰਡੀਸ਼ਨ ਦੇਖ ਲਓ। ਟਰੈਕਟਰ ਉੱਦਾਂ ਬਾਈ ਠੀਕ ਆ, ਥੋੜ੍ਹਾ ਜਿਹਾ ਧੋਣੇ ਵਾਲਾ ਹੀ ਆ ਚੰਗੀ ਤਰ੍ਹਾਂ। ਬਾਕੀ ਇੱਕ ਇਹਨਾਂ ਕੋਲ ਬਾਈ ਹੋਰ ਖੜ੍ਹਾ ਟਰੈਕਟਰ 24 ਮਾਡਲ, ਠੀਕ ਆ ਜੀ। ਇਹ ਤਾਂ ਨਵਾਂ ਹੀ ਆ ਬਾਈ ਟਰੈਕਟਰ, 24 ਮਾਡਲ 750 ਖੜ੍ਹਾ। ਇਹ ਸਿੰਪਲ ਬਾਈ ਹਾਈ ਲੋ ਦੇ ਵਿੱਚ ਆ, ਬਿਨਾਂ ਟੂ ਸਪੀਡ ਦੇ, 14 ਦੇ ਟਾਇਰਾਂ ਵਾਲਾ, ਠੀਕ ਹੈ ਜੀ। ਇਹ ਟਰੈਕਟਰ ਸਿਰਫ ਕੁਛ ਕੁ ਘੰਟੇ ਹੀ ਚੱਲਿਆ ਵਾ। ਟਾਇਰਾਂ ਦੀ ਗੱਲ ਕਰੀਏ ਤਾਂ 75 ਪੈਸੇ ਟਾਇਰ ਹੋਣਗੇ ਬਾਈ ਸਹੀ ਇਹਦੇ, ਪਿਛਲੇ ਮੂਹਰਲੇ ਟਾਇਰ ਵੱਧ ਹੋਣਗੇ। ਤੇ ਬਾਕੀ ਇਹਦਾ ਮੁੱਲ ਹੈਗਾ 6 ਲੱਖ ਰੁਪਈਆ ਜੀ, 2024 ਮਾਡਲ, ਠੀਕ ਹੈ ਜੀ। ਟੂ ਸਪੀਡ ਵਾਲਾ ਟਰੈਕਟਰ ਹੈ। ਪਿੱਛੋਂ ਦੇਖ ਲਓ, ਟਰੈਕਟਰ ਜਮਾਂ ਨਵਾਂ ਪਿਆ ਬਾਈ, ਠੀਕ ਹੈ ਜੀ। ਡਬਲ ਡਿਸਟਰੀਬਿਊਟਰ ਦੇ ਵਿੱਚ ਆ। ਲਓ ਜੀ, ਇਹਦਾ ਰੇਟ ਬਾਈ 6 ਲੱਖ ਰੁਪਈਆ ਮੁੱਲ ਕਰਦੇ ਆ। ਬਾਕੀ ਇਹਦੀ ਵੀ ਜਿਹੜੀ ਗੱਲਬਾਤ ਆ ਬਾਈ ਰੇਟ ਦੀ ਜ਼ੀਰੋ ਜ਼ੀਰੋ ਤੁਹਾਡੇ ਨਾਲ ਤੁਹਾਨੂੰ ਆ ਕੇ ਹੀ ਗੱਲਬਾਤ ਕਰਨੀ ਪੈਣੀ ਆ। ਤੇ ਇਹ ਟਰੈਕਟਰ ਰੋਪੜ ਸੋਨਾਲਿਕਾ ਏਜੰਸੀ ਦੇ ਵਿੱਚ ਖੜ੍ਹੇ ਆ ਜੀ। ਸਾਡੀ ਬਿਲਕੁਲ ਆਪਣੀਆਂ ਏਜੰਸੀਆਂ ਇਕੱਠੀਆਂ ਨੇ ਸਾਰੀਆਂ, ਉਹ ਆਪਣੇ ਟਰੈਕਟਰ ਖੜ੍ਹੇ ਆ, ਨਾਲੇ ਜੌਨ ਡੀਅਰ ਦੀ, ਉਹਦੇ ਨਾਲ ਸੋਨਾਲਿਕਾ, ਉਹਦੇ ਬਾਅਦ 'ਚ ਫਿਰ ਅੱਗੇ ਸਾਰੀਆਂ ਏਜੰਸੀਆਂ, ਕਬੂਟਾ ਆ ਗਈ, ਉਹਦੇ ਅੱਗੇ ਸਵਰਾਜ ਵਾਲੇ ਆ ਗਏ, ਸਾਰੀਆਂ ਏਜੰਸੀਆਂ ਆਪਣੇ ਇਕੱਠੀਆਂ ਹੀ ਨੇ ਤਕਰੀਬਨ, ਠੀਕ ਹੈ ਜੀ। ਤਾਂ ਕਿਸੇ ਨੇ ਵੀ ਸੋਨਾਲਿਕਾ ਲੈਣੇ ਆ ਤਾਂ ਸਵਰਾਜ ਵਾਲੇ ਵੀਰਾਂ ਕੋਲ ਆਪਣਾ, ਸੌਰੀ, ਸੋਨਾਲਿਕਾ ਖੜ੍ਹੇ ਆ ਕੇ ਦੇਖ ਸਕਦੇ ਆ। ਤੇ ਟਰੈਕਟਰ ਇਹਨਾਂ ਕੋਲ ਹੋਰ ਵੀ ਖੜ੍ਹੇ ਨੇ ਪੁਰਾਣੇ ਬਾਈ। ਇੱਕ ਇਹਨਾਂ ਕੋਲ ਸੋਨਾਲਿਕਾ 35 ਖੜ੍ਹਾ ਏ, 2003 ਪਤਾ ਨਹੀਂ 4 ਮਾਡਲ, ਇੱਕ 6055 ਖੜ੍ਹਾ ਟਰੈਕਟਰ ਹੋਰ ਵੀ ਇਹਨਾਂ ਕੋਲ ਖੜ੍ਹੇ ਨੇ ਵਿਕਾਊ ਬਾਈ। ਕਿਸੇ ਨੇ ਕੋਈ ਵੀ ਟਰੈਕਟਰ ਲੈਣਾ ਹੁੰਦਾ ਤੇ ਇੱਕ ਵਾਰ ਇਹਨਾਂ ਕੋਲ ਆ ਕੇ ਗੇੜਾ ਮਾਰ ਜਿਓ ਬਾਈ, ਠੀਕ ਆ। ਤਕਰੀਬਨ ਆਪਣਾ ਅੱਗੇ ਵੀ ਹਰੇਕ ਵੀਡੀਓ ਆਪਣੀ ਜਿੰਨੀ ਵੀ ਏਜੰਸੀਆਂ ਨੇ, ਸਾਰੀਆਂ ਏਜੰਸੀਆਂ 'ਚ ਤੁਹਾਨੂੰ 30 ਤੋਂ 40 ਟਰੈਕਟਰ ਮਿਲ ਜਾਣੇ ਆਪਣੇ, ਠੀਕ ਆ ਜੀ। ਬਾਕੀ ਸਾਡੇ ਹੋਰ ਵੀ ਇੱਕ ਦੋ ਏਜੰਸੀ ਉੱਧਰ ਵੀ ਖੜ੍ਹੇ ਹੁੰਦੇ ਟਰੈਕਟਰ। ਤੇ ਕਈ ਵੀਰਾਂ ਦੇ ਫੋਨ ਆਉਂਦੇ ਨੇ ਪੁਰਾਣੇ ਟਰੈਕਟਰਾਂ ਨੂੰ, ਤੇ ਬਹੁਤ ਵੀਰ ਬਾਈ ਫੋਨ ਤੇ ਕਹਿ ਦਿੰਦੇ ਬਾਈ ਦੱਸ ਦਿਓ ਕਿੰਨੇ ਦਾ ਹੋਣਾ ਸੌਦਾ, ਲਾਸਟ ਰੇਟ, ਤੇ ਉਹ ਗੱਲਬਾਤ ਬਾਈ ਦੱਸਣੀ ਹੁੰਦੀ ਹੈਗੀ। ਇੱਕ 855 ਵੀ ਖੜ੍ਹਾ ਬਾਈ ਇਹਨਾਂ ਕੋਲ, ਠੀਕ ਹੈ ਜੀ। ਇਹਦੇ ਪਿਛਲੇ ਰਿਮ ਨਹੀਂ ਬਾਈ ਨਾਲ ਦੇ ਹੈਗੇ। ਇਹਦਾ ਟਰੈਕਟਰ 24 ਮਾਡਲ ਹੈ ਬਾਈ, ਇਹ ਤਿੰਨ ਸਪੀਡਾਂ ਵਾਲਾ, 3 ਸਪੀਡ ਦੇ ਵਿੱਚ ਹੈ, ਠੀਕ ਹੈ ਜੀ। ਬੰਪਰ ਘੋੜਾ ਲੱਗਿਆ ਵਾ ਤੇ ਬਾਕੀ ਕੰਡੀਸ਼ਨ ਤੁਸੀਂ ਦੇਖ ਲਓ ਟਰੈਕਟਰ ਦੀ, ਠੀਕ ਹੈ ਜੀ। 3 ਸਪੀਡ ਵਾਲਾ ਬਾਈ ਟਰੈਕਟਰ ਇਹ। ਇਹ ਸਾਡੇ ਰੋਪੜ ਸੋਨਾਲਿਕਾ ਏਜੰਸੀ ਦੇ ਵਿੱਚ ਖੜ੍ਹਾ ਏ। ਬਾਕੀ ਟਰੈਕਟਰ ਬਾਈ ਉੱਦਾਂ ਸਾਰਾ ਸੀਲਡ ਆ, ਕਿਤੋਂ ਖੁੱਲ੍ਹਿਆ ਵਾ ਨਹੀਂ ਹੈਗਾ, ਦੇਖ ਲਓ। ਕਲੱਚ ਕਲੁੱਚ ਸਾਰਾ ਕੁਝ ਨਾਲ ਦਾ ਹੈ। ਚੱਲਿਆ ਵਾ ਤਕਰੀਬਨ 413 ਘੰਟੇ ਬਾਈ, ਠੀਕ ਹੈ ਜੀ। ਇਹਦੇ ਪਿਛਲੇ ਰਿਮ ਬਾਈ ਪਤਾ ਨਹੀਂ ਦੂਏ ਪਾਤੇ ਇਹਨਾਂ ਨੇ, ਅਰਜਨ ਵਾਲੇ ਰਿਮ ਆ ਸ਼ਾਇਦ ਪਏ ਹੋਏ, ਇਹ ਪਤਾ ਨਹੀਂ ਕਾਹਤੇ ਪਾਏ ਆ ਬਾਈ, ਕੀ ਕਾਰਨ ਇਹਦਾ। ਤੇ ਇਹ ਵੀ ਸਾਡੇ ਰੋਪੜ ਸੋਨਾਲਿਕਾ ਵਾਲਿਆਂ ਕੋਲੇ ਖੜ੍ਹਾ ਬਾਈ। ਕਿਸੇ ਨੇ 855 ਲੈਣਾ ਹੈ 24 ਮਾਡਲ, ਤਾਂ ਬਾਈ ਸੋਨਾਲਿਕਾ ਏਜੰਸੀ 'ਚ ਖੜ੍ਹਾ ਏ ਰੋਪੜ, ਠੀਕ ਹੈ ਜੀ। ਤੇ ਉਰੇ ਬਾਈ ਚੱਲਦਾ ਰਹਿੰਦਾ, ਉੱਧਰ ਸਾਡੇ ਸਵਰਾਜ ਵਾਲਿਆਂ ਕੋਲ ਵੀ ਖੜ੍ਹੇ ਆ ਤਿੰਨ ਚਾਰ ਸੋਨਾਲਿਕਾ, ਠੀਕ ਹੈ ਜੀ। ਇੱਧਰ ਉੱਧਰ ਚੱਲੀ ਜਾਂਦਾ ਕੰਮ, ਠੀਕ ਹੈ ਜੀ। ਬਾਕੀ ਇਹਦਾ ਬਾਈ ਰੇਟ ਮੈਨੂੰ ਪੱਕਾ ਥੋੜ੍ਹਾ ਹੈ ਨਹੀਂ ਕਨਫਰਮ ਕਿੰਨਾ ਹੈ। ਬਾਕੀ ਤੁਹਾਨੂੰ ਮੈਂ ਨੰਬਰ ਵੀ ਸਾਹਮਣੇ ਸ਼ਾਇਦ ਚੱਲਦਾ ਹੋਊਗਾ, ਵੈਸੇ ਆਹ ਨੰਬਰ 'ਤੇ ਫੋਨ ਨਾ ਕਰਿਓ ਕਿਉਂਕਿ ਬਾਈ ਆ ਨਹੀਂ ਰਿਹਾ ਕਈ ਦਿਨ ਤੇ, ਏਜੰਸੀ ਥੋੜ੍ਹਾ ਜਿਹਾ ਢਿੱਲੇ ਨੇ। ਇੱਕ ਨੰਬਰ ਹੋਰ ਆ, ਮੈਂ ਉਹ ਪਾ ਦੂੰ, ਉਹਨਾਂ ਨਾਲ ਗੱਲਬਾਤ ਕਰ ਲਿਓ। ਵੈਸੇ ਤਾਂ ਬਾਈ ਇਹ ਥੋੜ੍ਹਾ ਜਿਹਾ ਫੋਨ 'ਤੇ ਅਗਲਾ ਘੱਟੇ ਗੱਲਬਾਤ ਕਰਦਾ, ਉਰੇ ਤਾਂ ਜੇ ਤੁਹਾਨੂੰ ਟਰੈਕਟਰ ਆ ਕੇ ਦੇਖਣੇ ਪੈਣੇ ਨੇ, ਠੀਕ ਹੈ ਜੀ। ਤੇ 3 ਸਪੀਡ ਵਾਲਾ ਬਾਈ, ਫਾਇਦਾ ਤਾਂ ਹੋਊਗਾ ਬਾਈ ਤਕਰੀਬਨ ਜਿੰਨਾ ਵੀ ਹੋਇਆ ਵੱਧ ਤੋਂ ਵੱਧ, ਉਹ ਆਪਣੀ ਅੱਗੇ ਕਾ ਕਿਸਮਤ ਆ। ਰਿਮ ਜਾਣੀ ਕਿ ਬਾਈ ਜਿਹਨੇ ਲੈਣਾ ਰਿਮਾਂ ਦੇ ਇਹਨੂੰ ਕਰਨਾ ਪੈਣਾ ਪਿਛਲੇ ਰਿਮ। ਇਹ ਹੁਣ ਪਤਾ ਨਹੀਂ ਬਾਈ ਬੰਦੇ ਨੇ ਕਿਹੜੇ ਹਿਸਾਬ ਨਾਲ ਪਾਏ ਆ ਅਰਜਨ ਦੇ ਰਿਮ, ਕੀ ਹਿਸਾਬ ਕਿਤਾਬ ਆ, ਸਮਝ ਤੇ ਬਾਹਰ ਆ। ਰੇਸ ਵੀ ਦੂਜੀ ਲਵਾਈ ਹੋਈ ਆ ਇਹਨੂੰ, ਠੀਕ ਹੈ ਜੀ। ਤੇ ਬਾਕੀ ਪਿੱਛੋਂ ਵੀ ਤੁਹਾਨੂੰ ਦਿਖਾ ਦਿੰਦੇ, ਥੋੜ੍ਹੀ ਜਿਹੀ ਨਿਗਾਹ ਮਰਾ ਦਿੰਦੇ। ਮਰਾੜ ਮਰੂੜ ਬਾਈ ਪੂਰੇ ਵਧੀਆ। ਲੋ ਜੀ, ਹੁੱਕ ਵੀ ਬਾਈ ਹੈਵੀ ਲਵਾਈ ਹੋਈ ਬੰਦੇ ਨੇ ਟਰੈਕਟਰ ਦੀ। ਟਰੈਕਟਰ ਤਾਂ ਨਵਾਂ ਹੀ ਆ ਬਾਈ ਤਕਰੀਬਨ, ਠੀਕ ਹੈ ਜੀ। ਲੋ ਜੀ ਗੱਲ ਦੇਖ ਲਓ। ਬਾਕੀ ਇਹਨਾਂ ਕੋਲ ਪੁਰਾਣੇ ਖੜ੍ਹੇ ਆ ਇੱਕ ਦੋ ਬਾਈ। ਸੋਨਾਲਿਕਾ 35 ਖੜ੍ਹਾ ਜਾਇਜ਼ ਰੇਟ ਵਾਲਾ। ਬਾਕੀ ਇੱਕ ਇਹਨਾਂ ਕੋਲ 750 ਇਹ ਫੋਰ ਵੀਲ, ਇਹ ਵੀ ਇਹਨਾਂ ਨੇ ਦੇਣਾ ਬਾਈ ਟਰੈਕਟਰ ਕੱਲ੍ਹ ਕੁੱਲ੍ਹ ਨੂੰ ਸ਼ਾਇਦ। ਇਹ ਵੀ ਇਹਨਾਂ ਦਾ ਸੌਦਾ ਹੋਇਆ ਵਾ ਟਰੈਕਟਰ ਦਾ, 750, 16 ਦੇ ਟਾਇਰਾਂ ਵਾਲਾ, ਠੀਕ ਹੈ ਜੀ। ਤੇ ਬਾਕੀ ਠੀਕ ਆ ਬਾਈ, ਵੀਡੀਓ ਦੇ ਵਿੱਚ ਇੰਨਾ ਹੀ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ। ਬਾਕੀ ਕਿਸੇ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਾਂ ਨੂੰ ਜ਼ਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ 8146178290, ਇਹ ਨੰਬਰ 'ਤੇ ਗੱਲਬਾਤ ਕਰ ਲਿਓ ਜੀ। ਤੇ ਮਿਲਦੇ ਹਾਂ ਹੋਰ ਵੀਡੀਓ 'ਚ। ਧੰਨਵਾਦ ਸਾਰੇ ਵੀਰਾਂ ਦਾ ਜੀ।